Malwa ਇਲਾਕਾ Cancer ਦਾ ਬਹੁਤ ਵੱਡਾ ਹੱਬ ਹੈ ਤੇ ਸਭ ਤੋਂ ਵੱਧ ਜੇਕਰ ਮਰੀਜ਼ਾਂ ਦੀ ਗੱਲ ਕਰੀਏ ਤਾਂ Bathinda ਇਲਾਕੇ ਦੇ ਵਿੱਚ Cancer ਦੇ ਮਰੀਜ਼ ਆ। ਹੁਣ ਇਹ ਮਰੀਜ਼ਾਂ ਦੇ ਵਿੱਚ ਇਜ਼ਾਫਾ ਹੋਇਆ ਕਿਉਂਕਿ ਬੱਚੇ ਜਿਹੜੇ ਆ ਹੁਣ Cancer ਦੀ ਚਪੇਟ ਦੇ ਵਿੱਚ ਆਉਣ ਲੱਗ ਗਏ ਆ। ਪਰ ਸਭ ਤੋਂ ਵੱਡੀ ਤਰਾਸਦੀ ਇਹ ਹੈ ਕਿ Bathinda ਦੇ ਵਿੱਚ ਬੱਚਿਆਂ ਦਾ Cancer ਦਾ ਸਪੈਸ਼ਲਿਸਟ ਕੋਈ ਡਾਕਟਰ ਹੈ ਨਹੀਂ। ਪਰ Bathinda ਦੇ Cancer ਇੰਸਟੀਚਿਊਟ ਦੇ ਵਿੱਚ NGO ਬਹੁਤ ਵਧੀਆ ਕੰਮ ਕਰ ਰਹੀ ਹੈ। Can kids kids can ਨਾਮ ਦੀ ਇੱਕ NGO ਹੈਗੀ ਹੈ, ਜਿਹੜੇ ਕਿ ਬੱਚੇ ਜਿਨ੍ਹਾਂ ਨੂੰ Cancer ਹੈ ਉਹਨਾਂ ਨੂੰ ਇੱਥੇ ਪਹੁੰਚਣ ਤੋਂ ਇਲਾਜ ਕਰਵਾਉਣ ਤੱਕ ਦਾ ਸਾਰਾ ਜ਼ਿੰਮਾ ਚੁੱਕਦੀ ਹੈ। ਹੁਣ ਤੱਕ ਇਹਨਾਂ ਕੋਲੇ 85 ਬੱਚੇ ਨੇ ਜਿਹੜੇ ਰਿਕਾਰਡਡ ਹੈਗੇ ਜਿਨ੍ਹਾਂ ਨੂੰ Cancer ਹੈ ਤੇ ਜਿਨ੍ਹਾਂ ਦਾ ਇਲਾਜ ਇਹਨਾਂ ਦੇ ਥਰੂ ਲੁਧਿਆਣਾ ਹਸਪੀਟਲ DMC ਦੇ ਵਿੱਚ ਚੱਲਦਾ ਹੈ, ਕਿਉਂਕਿ Bathinda ਦੇ ਇਸ ਹਸਪੀਟਲ ਦੇ ਵਿੱਚ Cancer ਦਾ ਕੋਈ ਡਾਕਟਰ ਨਹੀਂ ਹੈ। ਸਾਡੇ ਨਾਲ ਮੈਡਮ, ਮੈਂ ਗੱਲ ਕਰਦੀ ਹਾਂ ਇਹਨਾਂ ਨਾਲ। ਮੈਡਮ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸਰਬਜੀਤ ਕੌਰ ਹੈ।
ਮੈਡਮ, ਸਾਨੂੰ ਇਹ ਦੱਸੋ ਕਿ ਤੁਹਾਡੀ NGO ਕੀ ਕੰਮ ਕਰਦੀ ਹੈ ਇੱਥੇ ਸਾਰਾ?
ਬੇਸਿਕਲੀ ਸਾਡੀ ਇੱਕ NGO ਹੈ ਜਿਹਦੀ ਮੈਂ ਵੋਲੰਟੀਅਰ ਹੈਗਾ, ਉਹਦਾ ਨਾਂ ਹੈ can kids kids can. ਇਹ NGO Delhi based ਹੈ ਔਰ 2004 ਤੋਂ ਇਹ ਕੰਮ ਕਰ ਰਹੀ ਹੈ। ਇਹ ਪੂਰੇ ਇੰਡੀਆ 'ਚ ਸਾਰੇ ਸਟੇਟਸ ਨੇ ਕਵਰ ਕੀਤੇ ਹੋਏ ਨੇ। ਸਾਡੀ NGO ਦਾ ਸਭ ਤੋਂ ਵੱਡਾ ਕੰਮ ਇਹ ਵੇ ਕਿ ਜਿਹੜੇ ਬੱਚੇ ਜਿਨ੍ਹਾਂ ਨੂੰ Cancer ਹੋ ਗਿਆ ਹੈ, ਪੋਜ਼ਿਟਿਵ ਰਿਪੋਰਟਸ ਆ ਗਈਆਂ ਨੇ, ਉਹਨਾਂ ਦਾ ਸਾਰਿਆਂ ਦਾ ਇਲਾਜ, ਉਹਨਾਂ ਦੇ ਪੜ੍ਹਾਈ ਦਾ ਸਾਰਾ ਕੁਝ ਖਰਚਾ ਇਹ NGO ਚੱਕਦੀ ਹੈ। ਹੁਣ ਇਹ ਕੰਮ ਕਿੱਦਾਂ ਕਰਦੀ ਹੈ? ਜੇ ਸਾਡੇ ਕੋਲ ਕੋਈ ਵੀ ਕੇਸ ਆਂਦਾ ਹੈ, ਕਿਧਰੋਂ ਵੀ ਆਂਦਾ ਹੈ, ਸਪੈਸ਼ਲੀ ਪ੍ਰੋਬਲਮ ਕੀ ਆ ਰਹੀ ਹੈ, ਜਿਹੜੇ ਲੋਕੀ ਅਫੋਰਡ ਨਹੀਂ ਕਰ ਸਕਦੇ ਆਪਣਾ ਇਲਾਜ, ਉਹ ਜਾਂ ਤੇ ਹਸਪੀਟਲ ਅਪਰੋਚ ਹੀ ਨਹੀਂ ਕਰਦੇ ਕਿਉਂਕਿ ਉਹਨਾਂ ਨੂੰ ਹੈ ਕਿ ਸਾਡੇ ਕੋਲ ਤਾਂ ਪੈਸਾ ਹੈ ਹੀ ਨਹੀਂ, ਅਸੀਂ ਕਿੱਥੋਂ ਇਲਾਜ ਕਰਾਵਾਂਗੇ। ਤੇ ਐਵੇਂ ਦੇ ਪੇਸ਼ੈਂਟਸ ਥਰੂ ਅਵੇਅਰਨੈਸ ਜਾਂ ਹਰ ਕਿਸੇ ਕਿਹਦੇ ਨਾਲ ਕਿੱਥੋਂ ਵੀ ਜੇ ਸਾਨੂੰ ਕੋਈ ਕੇਸ ਆਂਦਾ ਹੈ ਤੇ ਅਸੀਂ ਉਹਨਾਂ ਦਾ ਇਲਾਜ ਸ਼ੁਰੂ ਕਰਨੇ ਆ। ਪਹਿਲਾਂ ਅਸੀਂ ਵੇਖਨੇ ਆ ਜੇ ਸਾਡਾ ਬੱਚਾ ਇੱਥੇ ਹੀ ਇਲਾਜ ਹੋ ਸਕਦਾ ਹੈ। ਜੇ ਹੁਣ ਜਿਵੇਂ ਸਾਡੀ ਸਭ ਤੋਂ ਵੱਡੀ ਪ੍ਰੋਬਲਮ ਆ ਰਹੀ ਹੈ ਕਿ ਸਾਨੂੰ ਇੱਥੇ ਕੋਈ ਬੱਚਿਆਂ ਦਾ ਡਾਕਟਰ ਹੈ ਨਹੀਂ ਜਿਹੜਾ Cancer ਨੂੰ ਟਰੀਟ ਕਰਦਾ ਹੈ, ਤੇ ਅਸੀਂ ਉਹਦੇ ਵਾਸਤੇ ਕੀ ਕਰਨੇ ਆ, ਅਸੀਂ ਉਹਦਾ ਪੂਰਾ ID ਬਣਾ ਕੇ ਉਹਨੂੰ ਇੱਥੋਂ ਦੀ ਲੈ ਕੇ ਪੂਰਾ, ਡਾਕਟਰ ਸ਼ਰੂਤੀ ਸਾਡੇ ਨਾਲ, ਅਸੀਂ ਗਵਰਨਮੈਂਟ ਪੰਜਾਬ ਨਾਲ MOU ਕੀਤਾ ਹੋਇਆ, ਮੈਮੋਰੰਡਮ ਆਫ ਅੰਡਰਸਟੈਂਡਿੰਗ ਕੀਤੀ ਹੋਈ ਹੈ ਕਿ ਅਸੀਂ ਆਪਣੇ ਬੱਚੇ ਜਿਹੜੇ ਵੀ ਸਾਡੇ ਇੱਥੇ ਆ ਰਹੇ ਨੇ, ਅਸੀਂ ਉਹਨਾਂ ਨੂੰ ਲੁਧਿਆਣਾ DMC ਭੇਜਦੇ ਹਾਂ, ਡਾਕਟਰ ਸ਼ਰੂਤੀ ਉਹਨਾਂ ਨੂੰ ਟਰੀਟ ਕਰਦੇ ਆ।
ਇਹਦੇ ਵਿੱਚ ਜੋ ਵੀ ਉਹਨਾਂ ਦਾ ਟਰੈਵਲਿੰਗ ਦਾ ਖਰਚਾ ਆ ਰਿਹਾ, ਉਹਨਾਂ ਦਾ ਉੱਥੇ ਰਹਿਣ ਦਾ ਖਰਚਾ ਆ ਰਿਹਾ ਹੈ, ਉਹਨਾਂ ਦਾ ਖਾਣ ਪੀਣ ਦਾ ਖਰਚਾ ਆ ਰਿਹਾ, ਜੋ ਵੀ ਹੈ, ਉਹ ਸਾਡਾ ਐਨਜੀਓ ਉਹਦੇ ਵਾਸਤੇ ਸਪਾਂਸਰ ਕਰਦਾ ਹੈ। ਠੀਕ ਹੈ, ਜਿਹੜੀਆਂ ਦਵਾਈਆਂ, ਜਿਹੜੀ ਮੈਡੀਸਿਨ ਕੀਮੋ ਚੱਲਦੀ ਹੈ, ਜੋ ਵੀ ਦਵਾਈਆਂ ਚੱਲ ਰਹੀਆਂ ਨੇ, ਉਹ ਸਾਡਾ can kids ਉਹਨੂੰ ਮਤਲਬ ਸਪਾਂਸਰ ਕਰ ਰਿਹਾ।
ਮੈਡਮ, ਇਹ ਕਿੰਨੇ ਚਿਰ ਤੋਂ ਤੁਹਾਡੀ ਇੱਥੇ ਜਿਹੜੀ ਐਨਜੀਓ ਦਾ ਆਫਿਸ ਕਿੰਨੇ ਚਿਰ ਤੋਂ?
ਸਾਨੂੰ 2 ਸਾਲ ਹੋ ਗਏ ਨੇ, 2 ਤੋਂ 3 ਸਾਲ ਹੋ ਗਏ ਨੇ ਸਾਨੂੰ ਇੱਥੇ ਕੰਮ ਕਰਦੇ ਹੋਏ। ਔਰ ਥਰੂ ਐਸ ਮੀਡੀਆ ਤੋਂ ਮੈਂ ਲੋਕਾਂ ਨੂੰ ਪਲੀਜ਼ ਅਵੇਅਰ ਕਰਨਾ ਚਾਹਾਂਗੀ ਕਿ ਜੇ ਤੁਹਾਡੇ ਆਸ-ਪਾਸ ਕੋਈ ਵੀ ਐਸਾ ਬੱਚਾ ਹੈਗਾ ਹੈ ਜਿਹਨੂੰ Cancer ਹੈ ਜਾਂ ਕੋਈ ਐਸੇ ਸਿੰਪਟਮਸ ਨੇ ਜਿਹੜਾ ਤੁਹਾਨੂੰ ਲੱਗਦਾ ਕਿ ਬੱਚਾ ਬਿਮਾਰ ਹੈ, ਜੋ ਵੀ ਹੈ, ਤੇ ਪਲੀਜ਼ ਸਾਨੂੰ ਕੰਟੈਕਟ ਕਰੋ। ਠੀਕ ਹੈ, ਅਸੀਂ ਤੁਹਾਡੇ ਬੱਚੇ ਦਾ ਇਲਾਜ ਬਿਲਕੁਲ ਕਰਵਾਉਣ ਦੀ ਕੋਸ਼ਿਸ਼ ਕਰਾਂਗੇ, ਜਿੰਨਾ ਸਾਡੇ ਤੋਂ ਹੋਏਗਾ। ਫਾਈਨੈਂਸ਼ੀਅਲੀ ਸਪੋਰਟ ਕਰਾਂਗੇ, ਇਮੋਸ਼ਨਲੀ ਸਪੋਰਟ ਕਰਾਂਗੇ। ਠੀਕ ਹੈ, ਇਨਫੈਕਟ ਜੇ ਬਾਈ ਚਾਂਸ ਬੱਚੇ ਦੇ ਟਰੀਟਮੈਂਟ ਚੱਲ ਰਹੀ ਹੈ, ਹੈ ਨਾ, ਸਾਡਾ ਐਨਜੀਓ ਉਹਨਾਂ ਦੀ ਐਜੂਕੇਸ਼ਨ ਵੀ ਸਪਾਂਸਰ ਕਰਦਾ ਹੈ ਕਿ ਚਲੋ ਛੋਟਾ ਬੱਚਾ ਹੈ, ਕੋਈ 6-7 ਸਾਲ ਦਾ ਬੱਚਾ ਹੈ ਜੋ ਸਕੂਲ ਜਾ ਰਿਹਾ ਹੈ, ਉਹਦੀ ਐਜੂਕੇਸ਼ਨ ਵੀ ਬਹੁਤ ਸਫਰ ਕਰਦੀ ਹੈ ਕਿਉਂਕਿ ਉਹਨੂੰ ਜਾਣਾ ਪੈਂਦਾ ਹੈ, ਡੀਐਮਸੀ ਲੁਧਿਆਣਾ ਜਾਣਾ ਪੈਂਦਾ ਟਰੀਟਮੈਂਟ ਕਰਵਾਉਣ ਵਾਸਤੇ। ਅਸੀਂ ਉਹਨਾਂ ਦੇ ਪ੍ਰਿੰਸੀਪਲਸ ਨਾਲ ਗੱਲ ਕਰਨੇ ਆ, ਟੀਚਰਸ ਨਾਲ ਗੱਲ ਕਰਨੇ ਆ ਕਿ ਉਹਨਾਂ ਦਾ ਜੋ ਵੀ ਐਜੂਕੇਸ਼ਨ ਪਿੱਛੇ ਪੈ ਰਹੀ ਹੈ, ਉਹਨੂੰ ਪਲੀਜ਼ ਉਹ ਵੀ ਕਵਰ ਕਰਨ। ਸਾਡੇ ਐਨਜੀਓ ਦੇ ਆਪਣੇ ਟੀਚਰਸ ਵੀ ਹੈਗੇ ਨੇ ਕਿ ਟਰੀਟਮੈਂਟ ਦੇ ਦੌਰਾਨ ਹਸਪੀਟਲਸ ਅਸੀਂ ਟੀਚਰਸ ਭੇਜਨੇ ਆ ਕਿ ਉਹ ਉਹਨਾਂ ਬੱਚਿਆਂ ਨੂੰ ਪੜ੍ਹਾਉਣ, ਸਮਝ ਰਹੇ ਹੋ, ਤਾਂ ਕਿ ਉਹਨਾਂ ਦਾ ਜਿਹੜਾ ਬੈਕਲੌਗ ਪੜ੍ਹਾਈ ਦਾ ਬਣ ਰਿਹਾ, ਉਹ ਅਸੀਂ ਵੀ ਨਾ ਬਣਨ ਦਈਏ।
ਮੈਡਮ, ਇੱਕ ਚੀਜ਼ ਹੋਰ ਦੱਸੋ, 2 ਸਾਲ ਤੋਂ ਤੁਹਾਡੀ ਐਨਜੀਓ ਇੱਥੇ ਕੰਮ ਕਰ ਰਹੀ ਹੈ, 2 ਸਾਲਾਂ ਦੇ ਵਿੱਚ ਜਿਹੜੇ ਬੱਚੇ ਹੈ ਉਹਨਾਂ ਦਾ ਗ੍ਰਾਫ ਵਧਿਆ?
ਹਾਂ, ਸਾਨੂੰ 85 ਟੂ 90 ਪਲੱਸ ਬੱਚਿਆਂ ਦਾ ਅਸੀਂ ਇਲਾਜ ਕਰਾ ਚੁੱਕੇ ਹਾਂ। ਠੀਕ ਹੈ, ਔਰ ਉਸ ਤੋਂ ਹਰ ਰੋਜ਼, ਆਲਮੋਸਟ ਹਰ ਰੋਜ਼ ਸਾਨੂੰ ਦੋ ਜਾਂ ਤਿੰਨ ਪੇਸ਼ੈਂਟ ਮਤਲਬ ਮਿਲ ਜਾਂਦੇ ਨੇ, ਬੱਚਿਆਂ ਮਿਲ ਜਾਂਦੇ ਨੇ।
ਮੈਡਮ, ਜਿਹੜੀ Cancer ਦੀ ਸਟੇਜ ਹੈਗੀ ਬੱਚਿਆਂ ਦੀ, ਕਿਸ ਏਜ ਦੇ ਵਿੱਚੋਂ ਸਟਾਰਟ ਹੋ ਰਹੀ ਹੈ?
ਹਾਂ, ਇਹ ਸਭ ਤੋਂ ਵੱਡੀ ਪ੍ਰੋਬਲਮ ਸਾਡੀ ਅਸੀਂ ਜਿਹੜੀ ਫੇਸ ਕਰ ਰਹੇ ਹਾਂ ਕਿ ਬੱਚਿਆਂ ਦੀ ਜਿਹੜੀ ਥਰਡ ਟੂ ਫੋਰਥ ਸਟੇਜ ਤੇ ਬੱਚੇ ਸਾਡੇ ਕੋਲ ਆ ਰਹੇ ਨੇ। ਜੇ ਤੇ ਸਟੇਜ 1 'ਚ ਬੱਚਾ ਆ ਜੇ ਤੇ ਟਰੀਟਮੈਂਟ ਸਾਡੇ ਵਾਸਤੇ ਆਸਾਨ ਹੋ ਜਾਂਦਾ ਹੈ, ਹੈ ਨਾ? ਬਟ ਜਿਹੜੀ ਸਟੇਜ ਥਰਡ ਔਰ ਫੋਰਥ ਤੇ ਆ ਰਹੇ ਨੇ, ਉੱਥੇ ਬਹੁਤ ਜ਼ਿਆਦਾ ਮਤਲਬ ਬੱਚਿਆਂ ਦੇ ਬਚਣ ਦਾ ਵੀ ਚਾਂਸਸ ਥੋੜ੍ਹੇ ਜਿਹੇ ਘੱਟ ਜਾਂਦੇ ਨੇ। ਇਹਦੀ ਪ੍ਰੋਬਲਮ ਕਿਉਂ ਹੈ? ਕਿਉਂਕਿ ਅਵੇਅਰਨੈਸ ਘੱਟ ਹੈ ਲੋਕਾਂ ਨੂੰ। ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਇੱਥੇ ਡਾਕਟਰਸ ਹੈਗੇ ਨੇ, ਇਹ ਸਾਡਾ ਐਨਜੀਓ ਹੈਗਾ ਕਿ ਅਸੀਂ ਇਲਾਜ ਕਰਵਾ ਰਹੇ ਹਾਂ ਬੱਚਿਆਂ ਦਾ, ਤੇ ਜੇ ਬੱਚਾ ਛੇਤੀ ਜਲਦੀ ਸਟੇਜ 'ਚ ਆ ਜਾਏ ਤੇ ਜ਼ਿਆਦਾ ਸੌਖਾ ਹੋ ਜਾਂਦਾ ਸਾਡੇ ਵਾਸਤੇ।
ਚਾਈਲਡ ਸਪੈਸ਼ਲਿਸਟ ਇੱਥੇ ਹੈ ਨਹੀਂਗਾ Cancer ਦਾ, ਉਹ ਕਿੰਨੀ ਕੁ ਦਿੱਕਤਾਂ ਨੇ ਉਸ ਚੀਜ਼ ਦੀ?
ਜਿਵੇਂ ਹੁਣ ਇਹ ਜੈਸੇ ਏਸੀਆਈ ਹੈਗਾ, ਇਹ ਗਵਰਨਮੈਂਟ ਹਸਪੀਟਲ ਹੈ, ਇੱਥੇ ਨਹੀਂ ਹੈਗਾ ਬੱਚਿਆਂ ਦਾ ਡਾਕਟਰਸ, ਹੈ ਨਾ? ਹਾਲਾਂਕਿ ਫਿਰ ਵੀ ਇੱਥੇ ਦੇ ਡਾਕਟਰਸ ਦੇਖਦੇ ਆ, ਬਟ ਸਾਡੀ ਗਵਰਨਮੈਂਟ ਨਾਲ ਗੱਲ ਚੱਲ ਰਹੀ ਹੈ ਆਲਰੇਡੀ ਕਿ ਸਾਨੂੰ ਇੱਥੇ ਮਿਲ ਜੇ, ਕਿ ਸਾਡਾ ਮਤਲਬ ਡਾਕਟਰ ਬੱਚਿਆਂ ਦਾ ਇੱਥੇ ਆ ਜਾਏ। ਸਾਡੀ ਆਲਰੇਡੀ ਗੱਲ ਚੱਲ ਰਹੀ ਹੈ ਗਵਰਨਮੈਂਟ ਆਫ ਪੰਜਾਬ ਨਾਲ। ਸੇ ਮੈਂ ਸਿਰਫ ਰਿਕੁਐਸਟ ਕਰ ਸਕਦੀ ਹਾਂ ਕਿ ਪਲੀਜ਼ ਇਹ ਜਿੰਨੀ ਛੇਤੀ ਹੋ ਜਾਏ ਉਨਾ ਵਧੀਆ।
ਤੁਹਾਨੂੰ ਲੱਗਦਾ ਮੈਡਮ ਕਿ ਸਰਕਾਰਾਂ ਵਾਸਤੇ ਇੱਕ ਵੱਡੀ ਜ਼ਿੰਮੇਵਾਰੀ ਹੈਗੀ ਹੈ ਕਿ ਜਿਹੜਾ ਪੰਜਾਬ ਦਾ, ਖਾਸ ਕਰਕੇ Malwa ਬੈਲਟ ਜਿਹੜੀ ਸਾਡੀ ਹੈਗੀ ਹੈ, ਇਹ Cancer ਪੀੜਿਤ ਹੈਗੀ, ਇੱਥੇ ਸਭ ਤੋਂ ਵੱਧ Cancer ਦੇ ਪੇਸ਼ੈਂਟ ਹੈ, ਪਰ ਹੁਣ ਉਹਦੇ ਵਿੱਚ ਬੱਚੇ ਆ ਚੁੱਕੇ ਆ, ਵੱਡੀ ਟੈਨਸ਼ਨ ਹੈਗੀ ਇਹ 'ਚ ਕਾਫੀ ਜ਼ਿਆਦਾ?
ਇਹ ਬਹੁਤ ਵੱਡੀ ਟੈਨਸ਼ਨ ਹੈ ਕਿਉਂਕਿ ਸਾਡੀ ਨੈਕਸਟ ਜਨਰੇਸ਼ਨ ਹੀ ਸਾਡੇ ਬੱਚੇ ਨੇ ਸਾਡੀ, ਔਰ ਸਪੈਸ਼ਲੀ ਇਸ ਬੈਲਟ 'ਚ ਜਿਹੜਾ ਮੇਰੇ ਹਿਸਾਬ ਨਾਲ ਜੋ ਮੈਂ ਆਬਜ਼ਰਵ ਕੀਤਾ ਹੈ, ਉਹਦੇ ਹਿਸਾਬ ਨਾਲ ਬੱਚਿਆਂ ਦਾ ਰੇਸ਼ੋ ਵੱਧ ਰਿਹਾ ਹੈ।
ਠੀਕ ਹੈ, ਨੋ ਡਾਊਟ ਗਵਰਨਮੈਂਟ ਆਪਣੇ ਜੋ ਵੀ ਐਕਸ਼ਨਸ ਲੈ ਰਹੀਆਂ ਹੈ, ਜੋ ਵੀ ਆਪਣੇ ਲੈ ਰਹੀਆਂ, ਸੀਐਮ ਫੰਡਸ ਹੋ ਗਏ ਨੇ, ਆਯੁਸ਼ਮਾਨ ਕਾਰਡ ਖੁੱਲ ਗਿਆ, ਨੋ ਡਾਊਟ ਇਹ ਬਹੁਤ ਅੱਛੇ ਐਫਰਟਸ हैं, ਠੀਕ ਹੈ, ਲੇਕਿਨ ਜੋ ਅਵੇਅਰਨੈਸ ਹੈ, ਜੋ ਜਿੰਨੇ ਵੀ ਪਿੰਡ ਨੇ ਆਸ-ਪਾਸ ਇੱਥੇ, ਉਹਨਾਂ 'ਚ ਅਵੇਅਰਨੈਸ ਪ੍ਰੋਗਰਾਮ ਅਸੀਂ ਵੀ ਚਲਾ ਰਹੇ ਹਾਂ, ਗਵਰਨਮੈਂਟ ਨਾਲ ਮਿਲ ਕੇ ਚਲਾ ਰਹੇ ਹਾਂ। ਜਿੱਥੇ ਆਸ਼ਾ ਵਰਕਰ ਹੁੰਦੀਆਂ ਨੇ, ਜਿੱਥੇ ਆਸ਼ਾ ਦੀਦੀ ਹਰ ਪਿੰਡ 'ਚ ਇੱਕ ਹੁੰਦੀ ਹੈ, ਅਸੀਂ ਉਹਨਾਂ ਦੀ ਟ੍ਰੇਨਿੰਗ ਸੈਸ਼ਨਸ ਲੈ ਰਹੇ ਹਾਂ, ਉਹਨਾਂ ਨੂੰ ਸਮਝਾ ਰਹੇ ਹਾਂ ਕਿ ਕੀ ਸਿੰਪਟਮਸ ਨੇ, ਕਿ ਜੇ ਤੁਹਾਨੂੰ ਕਿਸੇ ਬੱਚੇ 'ਚ ਇਹ ਸਿੰਪਟਮਸ ਨਜ਼ਰ ਆ ਰਹੇ ਨੇ ਤੇ ਪਲੀਜ਼ ਉਹ ਹੋ ਸਕਦਾ ਹੈ ਕਿ ਉਹਨੂੰ Cancer ਹੋਏ, ਤੇ ਉਹਨਾਂ ਨੂੰ ਸਾਡੇ ਕੋਲ ਭੇਜੋ ਤਾਂ ਕਿ
ਪਾਰਟਿਕੂਲਰ ਕੀ ਆਮ ਤੌਰ ਤੇ ਇੱਕ ਸਧਾਰਨ ਜੀ ਜਿਹੜਾ ਆਪਾਂ ਕਹਿ ਦਈਏ ਵੀ ਪੰਜਾਬੀ ਚ ਕੀ ਸਿੰਪਟਮ ਆਪਾਂ ਲੋਕਾਂ ਨੂੰ ਦੱਸਾਂ ਵੀ ਇਹ ਚੀਜ਼ ਤੋਂ ਹੈ?
ਯੈਸ, ਇਹਦੇ ਕੁਝ ਚਾਰ ਪੰਜ ਸਿੰਪਟਮਸ ਨੇ ਜਿਹੜੇ ਮਾਪਿਓ ਨੇ, ਸਪੈਸ਼ਲੀ ਮਦਰਸ ਨੇ ਦੇਖਣਾ ਚਾਹੀਦਾ ਆਪਣੇ ਬੱਚਿਆਂ 'ਚ। ਬੱਚੇ ਦੀ ਜੇ ਅੱਖ ਦਾ ਰੰਗ ਬਦਲ ਰਿਹਾ, ਜੇ ਬੱਚੇ ਦੀ ਅੱਖ ਦਾ ਰੰਗ ਬਦਲ ਰਿਹਾ, ਪਹਿਲਾ ਉਹ ਹੋ ਸਕਦਾ ਹੈ। ਦੂਜਾ ਸਿੰਪਟਮ, ਢਿੱਡ 'ਚ ਦਰਦ ਹੋ ਰਿਹਾ ਹੈ ਜਾਂ ਪੇਟ ਦਾ ਸਾਈਜ਼ ਵੱਧ ਰਿਹਾ ਹੈ, ਉਹ ਸੈਕਿੰਡ ਸਿੰਪਟਮ, ਠੀਕ ਹੈ। ਔਰ ਕੀ ਕਹਿੰਦੇ ਨੇ, ਇੱਕ ਮਿੰਟ, ਮੇਰੇ ਕੋਲ ਇੱਕ ਦੂਜਾ ਪੇਨ, ਅਨਨੈਸੈਸਰੀਲੀ ਪੇਨ, ਲੱਤਾਂ 'ਚ ਦਰਦ ਹੋ ਰਿਹਾ ਹੈ, ਠੀਕ ਹੈ, ਮੋਢਿਆਂ 'ਚ ਦਰਦ ਹੋ ਰਿਹਾ ਹੈ, ਇਹ ਵਾਲੇ ਪੇਨ ਹੋਣੇ, ਠੀਕ ਹੈ। ਬਾਡੀ ਡਿਫਾਰਮਿਟੀ, ਮਤਲਬ ਕਿ ਕੋਈ ਜਿਵੇਂ ਉਹ ਨਹੀਂ ਹੁੰਦਾ ਕਿ ਆਪਾਂ ਗੰਢ ਵਗੈਰਾ ਕੋਈ ਹੋ ਗਈ ਹੈ, ਇਹ ਸਾਰੇ ਚੀਜ਼ਾਂ ਜਦੋਂ ਮਾਂ ਆਪਣੇ ਬੱਚੇ ਦੀ ਮਾਲਿਸ਼ ਕਰਦੀ ਹੈ ਤੇ ਉਹਨੂੰ ਪਤਾ ਹੈ ਕਿ ਅੱਜ ਇਹ ਕੱਲ ਕੋਈ ਗੰਢ ਸੀ ਕਿ ਨਹੀਂ ਸੀ, ਜਾਂ ਉਹਨੂੰ ਪਤਾ ਲੱਗ ਰਿਹਾ ਕਿ ਕੁਝ ਇੱਕ ਡਿਫਾਰਮਿਟੀ ਆ ਰਹੀ ਹੈ। ਇਹ ਚੀਜ਼ਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ।
ਇੱਕ ਚੀਜ਼ ਸਾਨੂੰ ਹੋਰ ਦੱਸੋ, 85 ਬੱਚੇ ਤੁਸੀਂ ਦੱਸਿਆ ਕਿ ਜਿਹੜੇ Cancer ਪੀੜਿਤ ਹੈਗੇ ਆ, ਇਹਨਾਂ ਚੋਂ ਕਿੰਨੇ ਕਿਉਰ ਹੋ ਚੁੱਕੇ ਹੁਣ ਤੱਕ?
ਹਾਂ, ਸਾਡਾ ਕਿਊਰੇਟਿਵ ਰੇਟ ਠੀਕ ਹੈ। ਜਿਵੇਂ ਜੇ ਤੇ ਬੱਚਾ ਅਰਲੀ ਸਟੇਜ 'ਚ ਆ ਜਾਂਦਾ ਹੈ, ਹੈ ਨਾ, ਉਹਦਾ ਤੇ ਬਚਣ ਦਾ ਚਾਂਸਸ ਬਹੁਤ ਜ਼ਿਆਦਾ ਹੁੰਦੇ ਨੇ। ਹਾਂ, ਲੇਕਿਨ ਜਿਹੜਾ ਬੱਚਾ ਬਿਲਕੁਲ ਹੀ ਲਾਸਟ ਸਟੇਜ ਤੇ ਆ ਗਿਆ ਹੈ, ਹੈ ਨਾ, ਉਹਦੇ ਵਾਸਤੇ ਥੋੜਾ ਜਿਹਾ ਡਿਫਿਕਲਟ ਸਾਡਾ ਹੋ ਜਾਂਦਾ ਹੈ। ਅਸੀਂ ਆਲਮੋਸਟ 90 ਬੱਚਿਆਂ ਦਾ ਟ੍ਰੀਟਮੈਂਟ ਕਰਾ ਚੁੱਕੇ ਹਾਂ, ਜਿਹਦੇ ਚੋਂ ਹਾਰਡਲੀ 10% ਬੱਚੇ ਨੇ ਜਿਹੜੇ ਨਹੀਂ ਬਚੇ, ਬਟ ਉਹਨਾਂ ਦਾ ਰੀਜ਼ਨ ਐ ਸੀ ਕਿ ਉਹ ਬਹੁਤ ਲੇਟ ਸਟੇਜ ਸਾਡੇ ਕੋਲ ਆਏ ਸੀ। ਬਾਕੀ ਅਸੀਂ ਜਿੱਥੇ ਵੀ, ਸਪੋਜ਼ ਕਰੋ ਜੇ ਉਹ ਡੀਐਮਸੀ ਲੁਧਿਆਣਾ ਨਹੀਂ ਆ, ਇੱਥੇ ਵੀ ਕੋਈ ਡਾਕਟਰ ਜਿੱਥੇ ਵੀ ਸਾਡੇ ਕੋਲ ਹੋ ਸਕੇ, ਅਸੀਂ ਪੂਰੀ ਹੈਲਪ ਕਰ ਰਹੇ ਹਾਂ ਕਿ ਉਹਨਾਂ ਨੂੰ ਅਸੀਂ ਟ੍ਰੀਟਮੈਂਟ ਦੇ ਸਕੀਏ।
ਤੇ ਇੱਕ ਆਖਰੀ ਸਵਾਲ ਹੈ ਮੈਡਮ, ਤੁਹਾਨੂੰ ਲੱਗਦਾ ਕਿ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਇੱਥੇ ਜਲਦੀ ਇੱਕ ਡਾਕਟਰ?
ਹਾਂਜੀ, ਇਹ ਮੇਰੀ ਰਿਕੁਐਸਟ ਹੈ ਪੰਜਾਬ ਸਰਕਾਰ ਨੂੰ। ਹਾਲਾਂਕਿ ਅਸੀਂ ਸਾਡੇ NGO ਨੇ ਉਹਨਾਂ ਨਾਲ ਗੱਲ ਸ਼ੁਰੂ ਕਰਤੀ ਹੈ, ਇਨ ਪ੍ਰੋਸੈਸ ਹੈ, ਬਟ ਮੇਰੀ ਆਪਣੀ ਪਰਸਨਲ ਰਿਕੁਐਸਟ ਹੈ ਕਿ ਏਸੀਆਈ Bathinda ਸਾਨੂੰ ਇੱਕ ਬੱਚਿਆਂ ਦਾ Cancer ਦਾ ਡਾਕਟਰ ਬਹੁਤ ਜ਼ਰੂਰੀ ਚਾਹੀਦਾ ਹੈ, ਕਿਉਂਕਿ ਜਿਹੜੀ ਪ੍ਰੋਬਲਮ ਕੀ ਆ ਰਹੀ ਹੈ ਨਾ, ਇੱਕ ਤੇ ਬਹੁਤ ਜ਼ਿਆਦਾ ਗਰੀਬ ਜਨਤਾ ਹੈ ਜਿਹੜੀ ਨਹੀਂ ਅਫੋਰਡ ਕਰ ਸਕਦੀ ਟਰੈਵਲ ਕਰਨਾ ਲੁਧਿਆਣਾ, ਤੇ ਉਹਨਾਂ ਵਾਸਤੇ ਮੈਨੂੰ ਐ ਵੇ ਕਿ ਜੇ ਡਾਕਟਰ ਇੱਥੇ ਆ ਜਾਏ ਤੇ ਸਾਰੀ ਸਾਰੀ ਪ੍ਰੋਬਲਮਸ ਹੀ ਖਤਮ ਹੋ ਜਾਣਗੀਆਂ।
ਮੈਡਮ, ਜਿਹੜੇ ਪੇਸ਼ੈਂਟ ਆਉਂਦੇ ਆ ਜਾਂ ਬੱਚੇ ਮਾਪਿਓ ਉਹਨਾਂ ਦੇ ਆਉਂਦੇ ਆ, ਉਹ ਕਿਵੇਂ ਫਿਰ ਤੁਹਾਨੂੰ ਕਿਵੇਂ ਉਹਨਾਂ ਨੂੰ ਤੁਸੀਂ ਕਰਦੇ ਹੋ ਥੋੜਾ?
ਹਾਂ, ਇਹ ਸਾਡਾ ਅਸੀਂ ਕੀ ਕਰਨੇ ਆ, ਅਸੀਂ ਪਹਿਲੇ ਤੇ ਬੱਚੇ ਦੀ ਕਾਉਂਸਲਿੰਗ ਕਰੀਦੀ ਹੈ, ਉਸ ਤੋਂ ਬਾਅਦ ਫਿਰ ਅਸੀਂ ਪੇਰੈਂਟਸ ਦੀ ਕਾਉਂਸਲਿੰਗ ਕਰਨੇ ਆ, ਉਹਨਾਂ ਨੂੰ ਸਮਝਾਉਂਦੇ ਆ ਕਿ Cancer ਕੋਈ ਇੰਨੀ ਵੱਡੀ ਵੀ ਬਿਮਾਰੀ ਨਹੀਂ ਹੈਗੀ ਜਿਹਦੇ 'ਚੋਂ ਇੰਨਾ ਡਰੇ ਹੋਏ ਨੇ। ਬਹੁਤ ਜ਼ਿਆਦਾ ਡਰੇ ਹੁੰਦੇ ਨੇ ਪੇਸ਼ੈਂਟਸ ਬੇਸਿਕਲੀ। ਉਹਨਾਂ ਦੀ ਅਸੀਂ ਕਾਉਂਸਲਿੰਗ ਕਰਨੇ ਆ, ਉਹਨਾਂ ਨੂੰ ਸਮਝਾਉਂਦੇ ਆ ਕਿ ਡਰਨ ਵਾਲੀ ਕੋਈ ਗੱਲ ਨਹੀਂ ਹੈਗੀ। ਸਭ ਤੋਂ ਜ਼ਿਆਦਾ ਡਰ ਇਹ ਹੁੰਦਾ ਹੈ ਕਿ ਸਾਡਾ ਬੱਚਾ ਬਚੇਗਾ ਕਿ ਨਹੀਂ ਬਚੇਗਾ।
ਮੇਰਾ ਇਹੀ ਸਾਰਿਆਂ ਨੂੰ ਰਿਕੁਐਸਟ ਹੈ ਕਿ ਬੱਚੇ ਦੇ ਬਚਣ ਦੇ ਪੂਰੇ ਪੂਰੇ ਚਾਂਸਸ ਹੁੰਦੇ ਨੇ ਜੇ ਤੁਸੀਂ ਉਹਨੂੰ ਟਾਈਮ ਸਿਰ ਲਿਆਓ। ਜਿਵੇਂ ਮੈਂ ਤੁਹਾਨੂੰ ਜੋ ਵੀ ਸਿੰਪਟਮਸ ਦੱਸੇ ਨੇ, ਜੇ ਇਹ ਸਿੰਪਟਮਸ ਤੁਹਾਡੇ ਬੱਚੇ 'ਚ ਆ ਗਏ ਨੇ ਤੇ ਪਲੀਜ਼, ਇੱਕ ਤੇ ਪ੍ਰੋਬਲਮ ਕੀ ਹੈ ਨਾ, ਲੋਕੀ ਲੁਕਾਉਂਦੇ ਬਹੁਤ ਜ਼ਿਆਦਾ ਨੇ, ਕਿਉਂਕਿ ਪਿੰਡਾਂ 'ਚ ਹਾਏ ਪਤਾ ਨਹੀਂ ਕੀ ਕਹੇਗਾ ਕੋਈ, ਲੋਕੀ ਕੀ ਕਹਿਣਗੇ। ਲੋਕੀ ਕੀ ਕਹਿਣਗੇ ਡਸਨਟ ਮੈਟਰ, ਜਦ ਤੱਕ ਹਾਂ ਤੁਹਾਡਾ ਬੱਚਾ ਬਚਣਾ ਜ਼ਿਆਦਾ ਜ਼ਰੂਰੀ ਹੈ। ਤੇ ਜਿੰਨੀ ਜਲਦੀ ਤੁਸੀਂ ਆਪਣੇ ਬੱਚੇ ਨੂੰ ਡਾਕਟਰ ਦੇ ਨਾਲ, ਸਾਡੇ ਨਾਲ ਕੰਟੈਕਟ ਕਰੋਗੇ, ਜਿੰਨੀ ਜਲਦੀ ਅਸੀਂ ਉਹਨਾਂ ਦਾ ਇਲਾਜ ਕਰਵਾਵਾਂਗੇ ਤੇ ਬਚਣ ਦੇ ਪੂਰੇ ਚਾਂਸਸ ਨੇ, ਐਸਾ ਕੁਝ ਨਹੀਂ।
ਜੀ ਬਿਲਕੁਲ, ਇਹ ਸਨ ਮੈਡਮ ਸਰਬਜੀਤ ਕੌਰ, ਜਿਨ੍ਹਾਂ ਨੇ ਦੱਸਿਆ ਕਿ ਇਹਨਾਂ ਦੀ ਐਨਜੀਓ ਬੜਾ ਵੱਡਾ ਕੰਮ ਕਰ ਰਹੀ ਹੈ, ਕਿਉਂਕਿ ਇਸ ਬੈਲਟ ਦੇ ਵਿੱਚ ਜਿਹੜੇ ਲੋਕ ਆ ਜਾਗਰੂਕ ਨਹੀਂ ਹੈਗੇ, ਨਹੀਂ ਪਤਾ ਲੱਗਦਾ ਕਿ ਕਿਵੇਂ ਇਲਾਜ ਹੋਣਾ ਹੈ ਜਾਂ ਕਿਹਦੇ ਥਰੂ ਜਾਣਾ, ਤਾਂ ਇਹ ਸਭ ਤੋਂ ਪਹਿਲਾਂ ਇਹਨਾਂ ਕੋਲੇ ਉਹ ਬੱਚੇ ਲੈ ਕੇ ਆਉਂਦੇ, ਤਾਂ ਉਸ ਤੋਂ ਬਾਅਦ ਇਹ ਕਾਗਜ਼ੀ ਕਾਰਵਾਈ ਕਰਕੇ ਜਿਹੜੀ ਸਰਕਾਰ ਦੀ ਫਾਰਮੈਲਿਟੀਜ਼ ਹੈ, ਉਸ ਤੋਂ ਬਾਅਦ ਡੀਐਮਸੀ ਭੇਜਿਆ ਜਾਂਦਾ। ਪਰ ਦਿੱਕਤ ਸਭ ਤੋਂ ਵੱਡੀ ਇਹ ਹੈ ਕਿ Bathinda ਦੇ ਇਸ ਹਸਪੀਟਲ ਦੇ ਵਿੱਚ ਸਰਕਾਰੀ ਡਾਕਟਰ ਨਾ ਹੋਣਾ ਇਹ ਇੱਕ ਤਰਾਸਦੀ ਹੈ, ਤੇ ਇਸ ਕਰਕੇ ਪੰਜਾਬ ਦੀ ਸਰਕਾਰ ਨੂੰ ਚਾਹੀਦਾ ਕਿ ਇਸ ਜਗ੍ਹਾ ਤੇ ਉੱਤੇ ਪਹਿਲ ਦੇ ਆਧਾਰ ਤੇ Cancer ਦਾ ਸਪੈਸ਼ਲਿਸਟ ਬੱਚਿਆਂ ਦਾ ਖਾਸ ਤੌਰ ਤੇ ਇੱਥੇ ਤੈਨਾਤ ਕੀਤਾ ਜਾਵੇ, ਤਾਂ ਕਿ Bathinda ਦੇ ਜਿਹੜੇ ਇਲਾਕੇ ਦੇ ਲੋਕ ਹੈਗੇ, ਇਸ ਬੈਲਟ ਦੇ ਲੋਕ ਹੈ, ਉਹਨਾਂ ਨੂੰ ਇੱਥੇ ਇਲਾਜ ਮਿਲ ਸਕੇ, ਲੁਧਿਆਣੇ ਦੇ ਵਿੱਚ ਖੱਜਲ ਖੁਆਰੀ ਉਹਨਾਂ ਦੀ ਨਾ ਹੋਵੇ। ਕੈਮਰਾਮੈਨ ਗੁਰਵਿੰਦਰ ਦੇ ਨਾਲ ਅਮਿਤ ਸ਼ਰਮਾ, daily post punjabi, Bathinda.